ਮੈਂ ਦਮਨ ਦੀ ਕਦੇ ਇਹ ਇੱਕ ਮੈਨੇਜਰ ਦੀ ਡਿਊਟੀ ਕਰਦਾ ਹੁੰਦਾ ਸੀ ਅਸਿਸਟੈਂਟ ਮੈਨੇਜਰ ਇਸ ਸੁਪਲਾਈ ਕੀ ਕਰਦਾ ਸੀ ਮਾਸ ਮੱਛੀ ਸ਼ਰਾਬ ਹੋਟਲਾਂ ਵਿੱਚ ਜੋ ਕੁਝ ਵੀ ਆਉਂਦਾ ਗਲਤ ਧੰਦੇ ਹੁੰਦੇ ਆ ਗੁਰਿੰਦਰ ਸਿੰਘ ਢੱਲੋਂ ਉਹਨਾਂ ਦੇ ਵਿੱਚ ਸਾਰੇ ਵਿੱਚ ਸ਼ਾਮਲ ਸੀ ਇਸ ਤੋਂ ਪਹਿਲਾਂ ਬਾਬਾ ਕਿਹੜਾ ਚੰਨ ਸਿੰਘ ਸੀ ਉਸ ਬਾਬਾ ਚੰਨ ਸਿੰਘ ਦੀ ਸਾਲੀ ਦਾ ਇਹ ਮੁੰਡਾ ਵਾ ਜਿਹਨਾਂ ਮੌਕਾ ਤਾਂ ਇਹ ਰਹਿਣ ਵਾਲਾ ਪਾ ਡਾਕਟਰ ਸਾਹਿਬ ਬੈਠਾ ਨੇ ਉੱਪਰ ਪਿਆਰ ਨਾਲ ਨਹੀਂ ਰਨ ਵੈਕਸੀ ਬਹੁਤ ਵੱਡਾ ਇੱਕ ਮੈਡੀਕਲ ਦੇ ਵਿੱਚ ਨਾਮ ਸੀ ਜਿਹਦਾ ਇਹ ਮੁਖਸਲਾ ਕਰ ਸੀ ਜਦੋਂ ਅਫਰੀਕਾ ਦੇ ਵਿੱਚ ਐਚ ਆਈ ਵੀ ਐਡਜ਼ ਦੀ ਬਿਮਾਰੀ ਮਹਾਮਾਰੀ ਫੈਲ ਗਈ ਉਸ ਰਨ ਵੈਕਸੀ ਦਵਾਈ ਬ੍ਰਾਊਨ ਬੋਡੀ ਕਹਿੰਦੀ ਕੰਪਨੀ ਸੀ ਉਹਦਾ ਇਹ ਮੁਖੀ ਸੀ ਤੇ ਇਹਦਾ ਆਪਣਾ ਕੁੜਮ ਸਾਰੀ ਦੇਖ ਰਿਹਾ ਕੋਈ ਕਰਨੀਆ ਸੀ ਲੰਡਨ ਜੋ ਹੁੰਦਾ ਸੀ ਸੰਦੇਨ ਗੋਦਵਾਲ ਨੇ ਉਹਦੇ ਰਾਹੀਂ ਸਭ ਤੋਂ ਲੰਡਨ ਹੁੰਦਾ ਸੀ ਇਸ ਆਸਕ ਨੂੰ ਸੁਣ ਕੇ ਹੈਰਾਨ ਹੋ ਜਾਓ ਕਿ ਜਦੋਂ ਉਹਨਾਂ ਨੂੰ ਪਤਾ ਲੱਗਾ ਗੋਰਿਆਂ ਨੂੰ ਇੱਕ ਗੋਰੀ ਇਹਨਾਂ ਕੋਲ ਆ ਕੇ ਜੌਬ ਕਰਨ ਵਾਸਤੇ ਡਾਕਟਰ ਜਦੋਂ ਉਹਨਾਂ ਦੇਖਿਆ ਵੀ ਐਡਾ ਘਟੀਆ ਮਟੀਰੀਅਲ ਇਹ ਵਰਤ ਰਿਹਾ ਮੇਰਾ ਨਾਮ प्रदीप ਸਿੰਘ सिरसा ਬਹੁਤ ਬਹੁਤ ਧੰਨਵਾਦ ਸਾਡੀ ਪ੍ਰਧਾਨ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਦਿੱਕੇ ਜੋ सिरसा ਮੈਂ ਕਹਿਣਾ ਚਾਹੁੰਦੇ ਨੇ ਜਿਨ੍ਹਾਂ ਦੇ ਨਾਮ ਮੈਂ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ ਇਹ ਡੇਰਾ ਰਾਧਾ ਸਾਵੀਆਂ ਵੱਲੋਂ ਜੋ ਦਰਿਆ ਬਿਆਸ ਦਾ ਉਹਨਾਂ ਤੋਂ ਆਵਾਜ਼ ਵਹਾਰ ਬਦਲ ਕੇ ਵੱਖ-ਵੱਖ ਪਿੰਡਾਂ ਦੇ ਤੇ ਚਾਰ ਜ਼ਿਲ੍ਹਿਆਂ ਦੇ ਜਮਿਨਾ ਜੜੀਆਂ ਨੇ ਉਹ ਬਰਬਾਦ ਕਰ ਦਿੱਤੀ ਜਿਸ ਕਰਕੇ ਅੱਜ ਲੋਕਾਂ ਵੱਲੋਂ ਇੱਕ ਦਰਿਆ ਬਿਆਸ ਦੇ ਸੰਬੰਧ ਵਿੱਚ ਪ੍ਰਸ਼ਾਸਨ ਨੂੰ ਇਹ ਗੱਲ ਕਹਿਣ ਵਾਸਤੇ ਇੱਥੇ ਆਇਆ ਕਿਉਂਕਿ ਹਾਈ ਕੋਰਟ ਦੇ ਜਿਹੜੇ ਹੁਕਮ ਨੇ ਉਹਨਾਂ ਦੀ ਇਹਨਾਂ ਨੇ ਪਾਲਣਾ ਨਹੀਂ ਕੀਤੀ ਜੁਬਾਨ ਤੇ ਫੱਡੇ ਉਹ ਨਹੀਂ ਹਰਨਗਾਨ ਵਿੱਚ ਪਾਉਂਦੇ 3524 ਜਿਦਾ ਵਾਰ ਕੇ ਮਾਨਯੋਗ ਹਾਈ ਕੋਰਟ ਵੱਲ ਤੇ ਜੋ ਮੈਂ ਪਟੀਸ਼ਨ ਪਾਈ ਸੀ ਕਿ ਡੇਰਾ ਰਾਧਾ ਸਹਾਣੀਆਂ ਵੱਲੋਂ ਦਰਿਆ ਦਾ ਵਹਾਅ ਬਦਲਿਆ ਜਾ ਰਿਹਾ ਹੈ ਜੀ ਦੇ ਨਾਲ ਜਮੀਨਾਂ ਜੁੜੀਆਂ ਨੇ ਉਹ ਬਣਾ ਲਈ ਵਾਹ ਇਥੇ ਪੁੱਛੋ 3525 ਆਰਡਰ ਕੀਤੇ ਸਨ ਕਿ ਦਰਿਆ ਦੇ ਨਾਲ ਕੋਈ ਛੇੜਛਾੜ ਨਹੀਂ ਕਰੇਗਾ ਲੇਕਰ ਡੇਰਾ ਰਾਧਾ ਸਾਮੀਆਂ ਵਰਨਾ ਦਰਿਆ ਦੇ ਨਾਲ ਉਹ ਕੰਮ ਆਪਣਾ جاری ਰੱਖਾ ਜਿਹਦੇ ਵਿੱਚ ਉਹਨਾਂ ਨੇ ਵਰਮੇ ਜਿਹੜੇ ਨੇ ਉਹ ਲਾ ਕੇ ਰੇਤਾ ਕੱਢੀ ਜਾ ਰਹੀ ਹੈ ਤੇ ਉਹ ਰੇਤਾ ਕੱਢਣ ਦੇ ਨਾਲ ਜਦੋਂ ਥੋਲੇ ਫਿਰ ਆਪੋਜੀਟਆ ਠਿਕਾਣੇ ਦੇ ਢਿੱਲਵਾ ਮੰਡਪਤਾਲਾ ਮੱਡ ਚੱਕੋ ਦੀ ਉਹਨਾਂ ਪਿੰਡਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਦਰਿਆਬਰਦ ਹੋ ਰਹੀਆਂ ਨੇ ਉਹ ਮਿੱਟੀ ਅੱਗੇ ਆ ਕੇ ਜਿਹੜੀ ਆ ਉਹ ਫਿਰ ਹਰੀਕਿਆਂ ਤੋਂ ਪਹਿਲਾਂ ਜਿਹੜੀ ਆ ਉਹ ਦਰਿਆ ਦੇ ਵਿੱਚ ਜਾਂਦੀ ਆ ਜਿਹਦੇ ਨਾਲ ਸਖੰਡਾ ਪੈਦਾ ਹੋਇਆ ਔਰ ਜਿਹੜਾ ਖੇਤ ਖਲਾ ਵਿੱਚ ਦੇ ਜਿਹੜੇ ਇਸ ਤਰ੍ਹਾਂ ਕੇ ਸੁਲਤਾਨਪੁਰ ਲੋਧੀ ਤੇ ਤਰਨਤਾਰਨ ਦੇ ਜਿਹੜੇ ਜ਼ਿਲ੍ਹੇ ਨੇ ਇਸੇ ਤਰ੍ਹਾਂ ਪਰਸਰ ਦੇ ਕੁਝ ਪਿੰਡ ਹਸ਼ਾਰਪੁਰ ਦੇ ਇਹ ਡੇਰਾ ਰਾਧਾ ਸੁੰਗੀਆਂ ਪਰ ਬਾਲ ਕੀਤੇ ਗਏ ਨੇ ਜੋ ਕਿ ਅੱਜ ਸਰਕਾਰ ਨੂੰ ਇਹ ਗੱਲ ਕਹਿਣ ਆਏ ਆ ਕਿ ਇਹ ਜਿਹੜਾ ਦਰਿਆ ਜਿੱਥੇ ਸੀਮ ਉੱਤੇ ਹੀ ਚੱਲੂ ਜਿਹੜਾ ਇੱਕ ਕੀਤਾ ਜਿਹੜੇ ਕਿੱਥੇ ਬੈਠੇ ਨੇ ਕੁਝ ਰਹੇ ਗਏ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ ਹੈ ਜੇ ਪ੍ਰਸ਼ਾਸਨ ਹੁੰਦਾ ਜੇ 35 24 ਦੇ ਆਰਡਰ ਜੇ ਇਹਨਾਂ ਨੇ ਉਹਨਾਂ ਤੇ ਅਮਲ ਕੀਤਾ ਹੁੰਦਾ ਫੇਰਾਂ ਦਾ ਪ੍ਰਸ਼ਾਸਨ ਜਿਹੜਾ ਅੱਜ ਇਹਨਾਂ ਦੀ ਇੱਕ ਡੇਰਾ ਰਾਧਾ ਸੁਈਆਂ ਦੀ ਜ਼ਬੇਲ ਬਣ ਗਿਆ ਉਹ ਜਿਹੜੀਆਂ ਸਰਕਾਰਾਂ ਨੇ ਉਹ ਉਹਨਾਂ ਦੀ ਵੀ ਜਬੀਰ ਮਰੀ ਹੋਈ ਹੈ ਕੋਈ ਰਾਜਨੀਤਿਕ ਪਾਰਟੀ ਜਿਹੜੀ ਆ ਸੋ ਇਹਨਾਂ ਦੇ ਖਿਲਾਫ ਕੋਈ ਬੋਲਣ ਨੂੰ ਤਿਆਰ ਨਹੀਂ ਇਹ ਸਾਰੇ ਢੇਰੇ ਦੀਆਂ ਹਾਜ਼ਰੀਆਂ ਭਰਦੇ ਨੇ ਕਾਂਗਰਸੀ ਲੀਡਰ ਨੇ ਉਹ ਢੇਰੇ ਦੀ ਹਾਜ਼ਰੀ ਭਰਦਾ ਹੈ ਭਾਜਪਾ ਦਾ ਲੀਡਰ ਉਹ ਢੇਰੇ ਦੀ ਹਾਜ਼ਰੀ ਭਰਦਾ ਹੈ ਇਸੇ ਤਰ੍ਹਾਂ ਜਿਹੜਿਆ ਕਾਲੀਏ ਨੇ ਇਹ ਇਹ ਢੇਰੇ ਦੀ ਹਾਜ਼ਰੀ ਭਰਦੇ ਨੇ ਜਿਹੜਾ ਪਾਰਟੀ ਦੀ ਪਾਰਟੀ ਆ ਰਾਜਨੀਤਿਕ ਜਿਹੜੀ ਡੇਰੇ ਦੀ ਹਾਜ਼ਰੀ ਨਹੀਂ ਭਰਦੀ ਦੇਖੋ ਇਹ ਸੈਂਕੜੇ ਪਿੰਡ ਨੇ ਇੱਕ ਪਿੰਡ ਨਹੀਂਗਾ ਸੈਂਕੜੇ ਪਿੰਡ ਨੇ ਜਿੱਦਾਂ ਤੁਸੀਂ ਸਰਹੰਗਪੁਰ ਲੋਤੀ ਗਏ ਲੋ ਤੁਸੀਂ ਪਰਨਤਾਰ ਦੇ ਗਏ ਲੋ ਤੁਸੀਂ ਫਿਰ ਇਸੇ ਤਰ੍ਹਾਂ ਜਿਹੜਾ ਹੈਗਾ ਅ ਅੰਮ੍ਰਿਤਸਰ ਦੇ ਪਿੰਡ ਨੇ ਮੰਡ ਬਤਾਲਾ ਜਿਹੜਾ ਵਗੈਰਾ ਇਹ ਤਹਿਸੀਲ ਢੱਡਾ ਵਗੈਰਾ ਜਿਹੜੀਆਂ ਨੇ ਜਿਸ ਤਰ੍ਹਾਂ ਕਿ ਨਡਾਲਾ ਫਿਰ ਅੱਗੇ ਤੁਸੀਂ ਚਲ ਜਓ ਸਰਹੰਗਪੁਰ ਜਲੇ ਜਾਓ ਕਿੰਨੇ ਜੱਥੇ ਵੰਦੀ ਅੱਜ ਸਾਡੇ ਨਾਲ ਇੱਥੇ ਆਈ ਆ ਤੇ ਸਭ ਤੁਹਾਈ ਦੇਖੋ ਇਹ ਸਾਡੇ ਵੱਲੋਂ ਪ੍ਰੋਗਰਾਮ ਲਿਖਿਆ ਗਿਆ ਸੀ ਲੇਕਿਨ ਅੱਜ ਕਾਫੀ ਸਿੰਘ ਘੜੇ ਨੇ ਹੋਰ ਜਿੱਥੇ ਬੰਦਿਆ ਤੋਂ ਵੀ ਉਹ ਕਰਦੇ ਜੇ ਬੰਦਿਆ ਹੁੰਦਾ ਇਹ ਪਰ ਅੱਜ ਜੇ ਇਸ ਤਰ੍ਹਾਂ ਕੇ ਡਾਕਟਰ ਪਿਆਰੇ ਲਾਲਜੀ ਗੜਗ ਅਤੇ ਸੁਝਾਣੇ ਤੋਂ ਪਰ ਵੀ ਜਿਹੜੀ ਐਨਜੀਓ ਜਿਹੜੇ ਕਿ ਦਰਿਆ ਜਿਹੜਾ ਹੈਗਾ ਜਿਹੜੇ ਦੇ ਵਿੱਚ ਕਿਸਾਨ ਨੂੰ ਗੁਰੂਸ਼ ਚੱਲ ਰਿਹਾ ਹੈ ਫੁੱਟੇ ਦਰਿਆ ਵਾਲਾ ਉਹਦੀ ਵੀ ਆਂਦੀ ਹੋਰ ਵੀ ਆਂਦੀ ਹੋ ਜਿਹੜੀਆਂ ਇੱਥੇ ਆਈਆਂ ਨੇ ਇੱਥੇ ਧਰਮੀ ਫੌਜੀ ਆਏ ਨੇ ਇੱਥੇ ਧਾਰਮਿਕ ਸ਼ਖਸੀਤਾਂ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਇੱਥੇ ਆ ਚਲੀਆਂ ਨੇ ਉਹ ਅੱਜ ਜਿੱਥੇ ਸਰਕਾਰ ਅੱਜ ਜਿੰਨੀਆਂ ਜਥੇਬੰਦੀਆਂ ਜਿੰਨੀਆਂ ਹਨ ਜੀ ਉਹਨਾਂ ਸਾਰਿਆਂ ਦਾ ਜੇ ਮੈਂ ਨਾ ਲਵਾ ਤਾਂ ਬੋਤਲ ਲੱਗੀ ਇਸ ਕਰਕੇ ਮੈਂ ਸਾਰਿਆਂ ਦਾ ਆਪਣੇ ਵੱਲੋਂ ਆਪਣੀ ਜਥੇਵੱਲੀਓ ਪਲੋਤ ਤਾਂ ਲੋਤ ਨਗਰ ਹੈ ਕਿਉਂਕਿ ਸਾਡੀ ਜਿੱਤੇ ਮੰਦੀ ਵੱਲੋਂ ਇਹ 2008 ਤੋਂ ਲੈ ਕੇ ਇਹ ਲੜਾਈ ਜਿਹੜੀ ਆ ਲੜੀ ਜਾ ਰਹੀ ਹੈ ਤੇ ਅੱਜ ਬਹੁਤ ਗਿਣਤੀ ਦੇ ਵਿੱਚ ਜਿਹੜੇ ਲੋਕ ਇੱਥੇ ਇਕੱਠੇ ਹੋਏ ਜਿਸ ਕਰਕੇ ਮੁੰਨਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ